ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਆਏ ਹਾਂ Skyjump. ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਸਾਰਾ ਹੀ ਕਿੰਨਾ ਇੱਥੇ ਇੰਜੋਏ ਕੀਤਾ, ਕੀ ਕੀ ਸਿਸਟਮ ਆ ਤੇ ਕਿੰਨਾ ਖਰਚਾ ਵਾ। ਤੇ ਚਲੋ ਤੁਸੀਂ ਸਾਡਾ ਪੂਰਾ ਵਲੌਗ ਵੇਖਿਓ, ਵਲੌਗ 'ਚ ਆਪਾਂ ਸਾਰਾ ਕੁਝ ਹੀ ਤੁਹਾਨੂੰ ਦੱਸਾਂਗੇ। ਤਾਂ ਆਜੋ ਹੁਣ ਆਪਾਂ ਕਰਦੇ ਹਾਂ ਵਲੌਗ ਸਟਾਰਟ। ਤਾਂ ਬੱਚਿਆਂ ਵਾਸਤੇ ਕੀ ਕੀ ਐਕਟੀਵਿਟੀਜ਼ ਨੇ, ਚਲੋ ਆਜੋ। ਸਤਿ ਸ਼੍ਰੀ ਅਕਾਲ ਜੀ, ਆਪਾਂ ਅੱਜ ਆਏ ਹਾਂ Skyjump. ਆਪਾਂ ਲੱਗੇ ਹਾਂ ਹੁਣ ਐਂਟਰੀ ਕਰਨ। ਤੇ ਇਹਨਾਂ ਦੇ ਦੋ ਫਲੋਰ ਆ, ਇਹ ਫਸਟ ਫਲੋਰ ਆ। ਇੱਥੇ ਗੇਮਾਂ ਗੂਮਾਂ ਬੱਚਿਆਂ ਦੀਆਂ, ਨਿੱਕਿਆਂ ਦੀਆਂ, ਹੋਰ ਬੜਾ ਕੁਝ ਆ, ਮਤਲਬ ਕਿ ਦੇਖਣ ਨੂੰ, ਖੇਡਣ ਨੂੰ। ਤੇ ਇਹ ਬੱਚਿਆਂ ਦਾ ਫਲੋਰ ਆ। ਹੁਣ ਆਪਾਂ ਉੱਪਰ ਆ ਗਏ ਹਾਂ ਜੀ। ਇੱਥੇ ਆਪਣੇ ਆਪ ਈਮੇਲ ਭਰ ਕੇ ਤੇ ਟਿਕਟ ਬੁਕਿੰਗ ਕਰਾਉਣੀ ਪੈਂਦੀ ਆ। ਨਹੀਂ ਸਾਨੂੰ ਪਤਾ ਲੱਗਦਾ, ਫਿਰ ਉਹ ਵੀਰ ਨੇ ਆਣ ਕੇ ਆਪ ਇੱਥੇ ਸਾਡਾ ਨਾਮ ਸਬਮਿਟ ਕਰਕੇ ਤੇ ਉਸ ਤੋਂ ਬਾਅਦ 'ਚ ਆਪਾਂ ਕਾਊਂਟਰ 'ਤੇ ਚੱਲੇ ਹਾਂ ਟਿਕਟ ਕਰਵਾਉਣ ਵਾਲੇ 'ਤੇ। ਫਿਰ ਇੱਥੇ ਆਪਣਾ ਨਾਂ ਦੱਸਣਾ ਪੈਂਦਾ ਕਿਹੜੇ ਨਾਂ 'ਤੇ ਫਾਰਮ ਭਰਿਆ ਵਾ, ਤੇ ਉਹਦੇ ਨਾਂ 'ਤੇ ਫਿਰ ਉਹ ਸਾਨੂੰ ਟਿਕਟ ਕੱਟ ਕੇ ਦਿੰਦੇ ਆ। ਤੇ ਇੱਥੋਂ ਬਾਅਦ 'ਚ ਆਪਾਂ ਟਿਕਟ ਲਵਾਂਗੇ। ਤੇ ਜਿਹੜੀ ਵੀਕਐਂਡ 'ਤੇ ਟਿਕਟ ਵਾ, ਸ਼ਨੀ ਐਤਵਾਰ ਆ, ਉਹ ਪੈਂਦੀ ਆ 580 ਦੀ ਹਾਫ ਟਾਈਮ, ਤੇ ਜਿਹੜੀ ਅੱਗੋਂ ਪਿੱਛੋਂ ਉਹ 380 ਦੀ ਪੈਂਦੀ ਅੱਧਾ ਘੰਟਾ, ਇੱਦਾਂ 580 ਦੀ ਪੈਂਦੀ ਆ। ਤਾਂ ਵੀਕਐਂਡ 'ਤੇ ਆਂਦੇ ਸਾਡਾ ਪ੍ਰਾਈਜ਼ ਜ਼ਿਆਦਾ ਵਾ, ਨਾਲ 100 ਰੁਪਈਏ ਦੀਆਂ ਜਰਾਬਾਂ ਵੱਖਰੀਆਂ ਦਿੰਦੇ ਆ, ਸੌਕਸ। ਤੇ ਬਾਕੀ ਚਲੋ ਜੀ, ਹੁਣ ਆਪਾਂ ਤਾਂ ਟਿਕਟਾਂ ਲੈਣੀਆਂ ਪੈਣੀਆਂ ਸੀ, ਗਏ ਹਾਂ ਤੇ ਟਿਕਟਾਂ ਲੈ ਕੇ ਤੇ ਲਓ ਜੀ, ਹੁਣ ਸਾਨੂੰ ਟਿਕਟਾਂ ਮਿਲ ਗਈਆਂ ਤੇ ਆਪਾਂ ਚੱਲੇ ਹੁਣ ਮੈਡਮ ਕੋਲ। ਤੇ ਇੱਥੇ ਸਾਨੂੰ ਮਿਲਣਗੀਆਂ ਸੌਕਸ। ਤੇ ਲਓ ਜੀ, ਹੁਣ ਆਪਾਂ ਦਿਖਾਉਣ ਲੱਗੇ ਹਾਂ ਪਰਚੀ। ਹੁਣ ਉਹ ਪੁੱਛਣ ਦੇ ਕਿੰਨੇ ਜਾਣੇ, ਮੈਂ ਕਿਹਾ ਦੋ ਜਾਣੇ ਆ, ਮੈਂ ਕਿਹਾ ਦੂਜੇ ਨਾਲ ਮੇਰੀ ਵਾਈਫ ਆ। ਤੇ ਇਹ ਲਓ, ਸਾਨੂੰ ਦੋ ਜੋੜੇ ਮਿਲ ਗਏ ਆ ਸੌਕਸ ਦੇ। ਤੇ ਹੁਣ ਉਹ ਆਂਦੇ ਆ ਜਾਓ, ਤੇ ਉਹ ਸਾਡੇ ਗੁੱਟ 'ਤੇ ਉਹਨਾਂ ਟਾਈਮ ਲਿਖ ਕੇ ਬੰਨ੍ਹਤਾ ਵਾ ਕਿ ਜਿੰਨੇ ਵਜੇ ਆਪਾਂ ਐਂਟਰੀ ਕਰਦੇ ਆ। ਤੇ ਅੱਧੇ ਘੰਟੇ ਵਾਸਤੇ ਆਪਾਂ ਲਿਆ ਸੀ ਟਾਈਮ, ਕਿਉਂਕਿ ਜਿਹੜਾ ਵੀਕਐਂਡ 'ਤੇ ਉਹ 580 ਰੁਪਈਏ ਆ ਅੱਧੇ ਘੰਟੇ ਦੇ, ਤੇ ਘੰਟੇ ਦੇ 780 ਰੁਪਈਏ ਆ। ਤਾਂ ਆਪਾਂ ਸੋਚਿਆ ਕਿ ਚਲੋ ਅੱਧੇ ਘੰਟੇ ਵਾਲੇ ਲੈ ਲੈਂਦੇ ਹਾਂ। ਬਾਕੀ ਅੱਧਾ ਘੰਟਾ ਵੀ ਇੱਥੇ ਬਹੁਤ ਹੁੰਦਾ ਵਾ, ਸਰੀਰ ਥਕਾਵਟ ਮੰਨ ਜਾਂਦਾ ਵਾ ਅੱਧੇ ਘੰਟੇ 'ਚ ਵੀ। ਜੇ ਮਤਲਬ ਕਿ ਆਪਣਾ ਟਾਈਮ ਪੂਰਾ ਕਰਨਾ ਵਾ, ਸਾਰੀਆਂ ਗੇਮਾਂ ਗੂਮਾਂ ਖੇਡ ਕੇ, ਤਾਂ ਵਾਧੂ ਟਾਈਮ ਬਚਦਾ ਵਾ। ਤੇ ਬਾਕੀ ਲਓ ਜੀ, ਹੁਣ ਆਪਾਂ ਡਹਿ ਪਏ ਹਾਂ ਜੰਪਿੰਗ ਕਰਨ।
ਹੁਣ ਇੱਥੋਂ ਆਪਾਂ ਜੰਪਿੰਗ ਕਰਕੇ ਤੇ ਇੱਧਰ ਆ ਰੱਸਾ ਜਿਹਾ ਵਾ, ਥੱਲੇ ਫੋਮ ਆ, ਸੱਟ ਸੁੱਟ ਨਹੀਂ ਲੱਗਦੀ ਮਾਸਾ ਵੀ। ਫੋਮ ਦੇ ਵਿੱਚੋਂ ਨਿਕਲਣਾ ਬੜਾ ਔਖਾ ਮੁੜ ਕੇ, ਉੱਥੇ ਤੁਰਿਆ ਨਹੀਂ ਜਾਂਦਾ। ਮੈਂ ਕਿਹਾ ਸਾਰਾ ਹੀ ਉਹਨਾਂ ਨੇ ਆਪਣੇ ਵੱਲੋਂ ਸੇਫ ਕਰਕੇ ਰੱਖਿਆ ਸਾਰਾ ਕੁਝ ਹੀ, ਕਿ ਕਿਸੇ ਵੀ ਸੱਟ ਲੱਗਣ ਵਾਲਾ ਜਿਹੜੇ ਕੋਈ ਚਾਂਸ ਨਹੀਂ ਹੈ ਜੀ। ਪੈਪ ਘੁੰਮਣ ਵਾਲਾ ਜੇ ਇੱਥੇ ਵੀ ਉਹਨਾਂ ਨੇ ਮੈਂ ਫੋਮ ਜਿਹੀ ਵਲੇਟ ਕੇ ਤੇ ਉੱਤੇ ਮੈਟ ਵਲੇਟਿਆ ਵਾ, ਕੋਈ ਚੱਕਰ ਨਹੀਂ ਇੱਦਾਂ ਦਾ ਕਿ ਜਿਹਦੇ ਨਾਲ ਸੱਟ ਲੱਗੇ। ਤੇ ਆਪਾਂ ਫੇਰ ਦੁਬਾਰਾ ਲੱਗੇ ਆ ਟਰਾਈ ਕਰਨ, ਪਾਰ ਕਰਦੇ ਆ, ਪਰ ਪਾਰ ਨਹੀਂ ਹੁੰਦਾ, ਡਿੱਗ ਜਾਂਦਾ ਰਾਹ 'ਚ ਹੀ। ਤੇ ਲਓ ਜੀ, ਹੁਣ ਆਹ ਆ ਗਿਆ ਪੈਰਾਸ਼ੂਟ, ਇਹਦੇ 'ਚ ਹਵਾ ਭਰੀ ਹੁੰਦੀ ਆ। ਇਹ ਹੁਣ ਆ ਗਿਆ ਜੀ ਟਾਇਰ, ਇੱਥੋਂ ਰਿੜੂਗਾ ਛੋਟੇ ਛੋਟੇ ਟਾਇਰਾਂ 'ਤੇ। ਇੱਥੋਂ ਗਾੜੀ ਹੁਣ ਆਪਾਂ ਰਿੜ ਕੇ ਤੇ ਇੱਧਰ ਨੂੰ ਆ ਗਏ ਆ ਜੀ। ਆਓ ਜੀ, ਆ ਗਏ ਹੁਣ ਆਪਾਂ ਥੱਲੇ। ਇੱਧਰ ਵੀ ਉਹਨਾਂ ਪੈਰਾਸ਼ੂਟ ਹੀ ਰੱਖਿਆ ਹੁੰਦਾ। ਲਓ ਜੀ, ਆਪਾਂ ਕਿਹਾ ਤੁਰ ਕੇ ਕੀ ਆਉਣਾ ਵਾ, ਉੱਤੋਂ ਛਾਲ ਹੀ ਮਾਰਦੇ ਹਾਂ। ਬੜੀ ਵਧੀਆ, ਮਤਲਬ ਕਿ ਸੇਫਟੀ ਵੀ ਉਹਨਾਂ ਪੂਰੀ ਰੱਖੀ ਆ। ਲਓ ਜੀ, ਆ ਗਏ ਆਪਾਂ ਜੰਪਿੰਗ ਕਰਦੇ। ਲਓ ਜੀ, ਡਿੱਗ ਗਏ ਆ, ਪਰ ਇਹ ਇਹਦੇ 'ਚ ਹਰ ਇੱਕ ਚੀਜ਼ 'ਤੇ ਕੋਈ ਸੱਟ ਲੱਗਣ ਦਾ ਨਹੀਂ ਕੋਈ ਵੀ ਚਾਂਸ। ਚਲੋ ਫੇਰ ਗਾੜੀ ਤਿਆਰੀ, ਹੌਸਲਾ ਨਹੀਂ ਹਾਰਨਾ। ਚਲੋ ਜੀ, ਚੱਲ ਪਏ ਆ ਜੀ। ਗਾੜੀ ਜ਼ਿਆਦਾ ਲਚਕ ਵਾਲਾ ਕੰਮ ਆ। ਹੋਰ ਚਲੋ ਜੀ, ਇਹ ਹੁਣ ਆ ਗਿਆ ਵਾ ਜੀ ਰਾਡ ਜਿਹੀ ਘੁੰਮਣ ਵਾਲੀ, ਇਹਦੇ 'ਤੇ ਵੀ ਉਹਨਾਂ ਫੋਮ ਲਾਈ ਹੁੰਦੀ ਆ, ਵਧੀਆ। ਲਓ ਜੀ, ਆਪਾਂ ਲੱਗੇ ਆ ਟੱਪਣ। ਲਓ ਜੀ, ਟੱਪ ਗਏ ਆ ਤੇ ਵੱਡੀ ਵਾਰੀ ਆਪਣੇ ਕੋਲ ਟੱਪੀ ਨਹੀਂ ਜਾਣੀ ਤੇ ਡਿੱਗ ਗਏ ਆ। ਇਹਦੇ 'ਚ ਇਹ ਆ ਡਿੱਗ ਕੇ ਉੱਠਣਾ, ਬਾਕੀ ਏਡੀ ਇਹਦੇ ਮਸ਼ੀਨ ਨਹੀਂ ਹੁੰਦੀ ਕੋਈ ਤੇਜ਼ ਜ਼ਿਆਦਾ ਕਿ ਜਿਹੜੀ ਜ਼ੋਰ 'ਚ ਵੱਜੂਗੀ ਜਾਂ ਧੱਕ ਕੇ ਲੈ ਜਾਊਗੀ। ਜੇ ਤੁਸੀਂ ਨਾਲ ਵੱਜਦੇ ਜੇ ਤੇ ਇਹ ਖਲੋ ਜਾਂਦੀ ਆ, ਮਤਲਬ ਕਿ ਇੰਨਾ ਇਹਦਾ ਕੋਈ ਡਰ ਨਹੀਂ ਹੈ ਇਹਦਾ। ਬਾਕੀ ਆਹ ਆ ਗਈ ਹੈ ਜੰਪਿੰਗ ਗੇਮ ਸਟਾਰਾਂ ਵਾਲੀ। ਇੱਕ 'ਚੋਂ ਜੰਪ ਕਰਨਾ ਦੂਜੇ 'ਚ, ਦੂਜੇ 'ਚ ਕਰਨਾ ਦੂਜੇ 'ਚ, ਦੂਜੇ 'ਚ ਕਰਨਾ ਤੀਜੇ 'ਚ। ਲਓ ਜੀ, ਆਪਾਂ ਆਪਣੀ ਜੰਪਿੰਗ ਡਏ ਆ ਕਰਨ। ਲਓ ਜੀ, ਬਾਹਰ ਨਿਕਲ ਗਏ ਆ। ਬਾਕੀ ਇੱਧਰ ਦੂਜੀ ਸਾਈਡ 'ਤੇ ਆ ਗਿਆ ਵਾ ਬੱਚਿਆਂ ਵਾਲਾ, ਛੋਟੇ ਛੋਟੇ ਬੱਚਿਆਂ ਦੀ ਬੋਲਾਂ ਵਾ। ਹੁਣ ਛੋਟੇ ਜਿਹੜੇ ਜ਼ਿਆਦਾ ਛੋਟੇ ਬੱਚੇ ਹੁੰਦੇ ਉਹਨਾਂ 'ਤੇ ਪੰਘੂੜੇ ਜਿਹੇ ਆ, ਪਰੇ ਪੀਂਘਾਂ ਲੱਗੀਆਂ ਨਿੱਕੀਆਂ ਨਿੱਕੀਆਂ। ਉਹ ਦੂਜੀ ਸਾਈਡ 'ਤੇ ਮਸ਼ੀਨਾਂ ਜਿਹੀਆਂ ਵਾ ਛੋਟੀਆਂ। ਤੇ ਇੱਧਰ ਸਾਡੇ ਆ ਗਿਆ ਵਾ ਕਾਬੂ, ਸਕਾਈ ਜੰਪਰ ਵਾਲਿਆਂ ਬਣਾਇਆ ਹੁੰਦਾ ਮਿੱਕੀ ਮਾਊਸ ਵਰਗਾ। ਤੇ ਇੱਧਰ ਹੁਣ ਆਪਾਂ ਇਹਨੂੰ ਕਾਬੂ ਕਰ ਲਿਆ ਕਿ ਚੱਲ ਸਾਡੇ ਨਾਲ ਹੀ ਜੰਪਿੰਗ ਕਰ। ਆਂਦਾ ਹੌਲੀ ਕਰਨੀ ਆ, ਤੇਜ਼ ਨਾ ਕਰਾ, ਗਰਮੀ ਬੜੀ ਹੈ, ਕਿਤੇ ਮੈਂ ਡਿੱਗ ਹੀ ਨਾ ਜਾਵਾਂ। ਆਪਾਂ ਕਿਹਾ ਚਲੋ ਜਿੱਦਾਂ ਕਰਨੀ ਕਰੋ।
ਬਾਕੀ ਬਹੁਤ ਇੰਜੋਏ ਕਰਨ ਨੂੰ ਵਧੀਆ ਵਾ, ਬਹੁਤ ਲੋਕੀ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਇੱਥੇ, ਬਹੁਤ ਜ਼ਿਆਦਾ ਇੰਜੋਏ ਕਰਦੇ ਆ। ਵਧੀਆ ਵਾ, ਸਰੀਰ ਨੂੰ ਵੀ ਹੌਲਾ ਜਿਹਾ ਸਕੂਨ ਜਿਹਾ ਮਿਲ ਜਾਂਦਾ ਸਰੀਰ ਦੇ, ਸਭ ਕੁਝ ਘੈਂਟ ਆ। ਬਾਕੀ ਆ ਜਾਓ, ਹੁਣ ਆਪਾਂ ਪਰੇ ਨੂੰ ਜਾਂਦੇ ਹਾਂ ਥੋੜ੍ਹਾ ਜਿਹਾ, ਫੇਰ ਆਉਂਦੇ ਹਾਂ, ਆਪਣੀ ਟਰਾਈ ਕਰਨ ਦੇ ਆ ਉੱਤੇ ਚੜ੍ਹਨ ਦੀ, ਪਰ ਡਿੱਗਦੇ ਬੜੀ ਛੇਤੀ ਆ ਥੱਲੇ ਨੂੰ, ਪੈਰ ਸਲਿੱਪ ਹੁੰਦੇ ਆ। ਲਓ ਜੀ, ਹੁਣ ਆਪਾਂ ਇੱਥੇ ਲੱਗੇ ਉੱਤੇ ਚੜ੍ਹਨ। ਵੀਰ ਹੁਣੀ ਕਹਿੰਦੇ ਪਰਿਓਂ ਦੀ ਆਓ, ਮੈਂ ਕੋਈ ਨਹੀਂ, ਆਪਾਂ ਇੱਧਰੋਂ ਦੀ ਜੰਪ ਲਾ ਕੇ ਚੜ੍ਹ ਜਾਂਦਾ। ਤੇ ਇੱਧਰ ਸਾਡੇ ਫੇਰ ਕਾਬੂ ਆ ਗਿਆ ਮਿੱਕੀ ਮਾਊਸ। ਲਓ ਜੀ, ਆਹ ਜਿਹੜੀ ਜਾਲੀ ਜੀ, ਇਹਦੇ 'ਚ ਜ਼ਿਆਦਾ ਲਚਕ ਆ। ਬਾਕੀ ਬਹੁਤ ਇੰਜੋਏ ਕੀਤਾ ਆਪਾਂ, ਬਹੁਤ ਵਧੀਆ। ਇੱਧਰ ਹੁਣ ਆਪਾਂ ਡੈ ਪਏ ਹਾਂ ਬਾਸਕਟਬਾਲ ਖੇਡਣ। ਉਹਨਾਂ ਉਹ ਵੀ ਲਾਏ ਆ, ਜਿੱਦਾਂ ਕਿਸੇ ਨੇ ਖੇਡਣਾ ਹੁੰਦਾ ਵਾ ਗੇਮ ਗੂਮ ਕੋਈ, ਉਹ ਵੀ ਖੇਡ ਸਕਦੇ ਆ। ਬੜੇ ਜਾਲੀਆਂ ਵਾਲੀ ਵੀ ਲਾਈ ਆ, ਬੜੀ ਵਧੀਆ ਚੀਜ਼ ਆ। ਬਾਕੀ ਇੰਜੋਏ ਕਰਨ ਨੂੰ ਬੜਾ ਕੁਝ ਆ। ਜੇ ਕੋਈ ਖਾਣਾ ਪੀਣਾ ਵਾ ਤਾਂ ਉਹ ਵੀ ਉੱਪਰਲੀ ਸਾਈਡ ਬਣੇ ਆ। ਤੇ ਇਹ ਆਪਣੇ ਕਾਬੂ ਆ ਗਿਆ ਫੇਰ। ਮੈਂ ਕਿਹਾ ਚੱਲ ਹਾਂ ਕਰ ਹਾਂ ਜੰਪਿੰਗ, ਪੈਸੇ ਦਿੱਤੇ ਆਪਾਂ ਨਾਲ। ਆਂਦਾ ਹੌਲੀ, ਮੈਂ ਕਿਹਾ ਹੌਲੀ ਕਿਉਂ, ਇੱਦਾਂ ਹੀ ਜੰਪਿੰਗ ਹੋਊਗਾ ਕੰਮ। ਲਓ ਜੀ, ਕਰ ਲਓ ਗੱਲ ਹੁਣ। ਫੇਰ ਦੋਹਰੇ ਟਰਾਈ ਕਰਨ ਡੈ ਪਏ ਆ। ਐਰਕਾ ਵੱਡਾ ਵੀ ਮੈਂ ਕਿਹਾ ਟੱਪਣਾ ਵਾ, ਪਰ ਨਹੀਂ ਟੱਪਿਆ ਗਿਆ। ਫੇਰ ਟਰਾਈ ਕਰਾਂਗੇ। ਲਓ ਜੀ, ਦੂਜੀ ਵਾਰੀ ਫੇਰ ਟਰਾਈ ਆ, ਨਹੀਂ ਫੇਰ ਟੱਪਿਆ ਗਿਆ, ਉਹ ਡਿੱਗ ਗਏ ਆ ਜੀ, ਵਿੱਚ ਵੱਜਿਆ, ਪਰ ਇਹ ਸੱਟ ਨਹੀਂ ਲੱਗਦੀ ਮਾਸਾ ਵੀ। ਤੇ ਇੱਧਰ ਆ ਗਿਆ ਫੇਰ, ਕੋਈ ਨਹੀਂ, ਆਪਾਂ ਫੇਰ ਟਰਾਈ ਕਰਾਂਗੇ। ਲਓ ਜੀ, ਇੱਕ ਹੁਣ ਦੂਜੇ ਨੂੰ ਵੀ ਟਰਾਈ ਕਰਕੇ ਵੇਖਦੇ ਆ। ਉਹ ਲਓ ਜੀ, ਟੱਪ ਗਏ ਜੀ ਦੂਜਾ ਵੀ। ਲਓ ਜੀ, ਬਾਕੀ ਬੜਾ ਨਜ਼ਾਰਾ ਵਾ, ਬਹੁਤ ਵਧੀਆ। ਲਓ ਜੀ, ਉੱਪਰੋਂ ਛਾਲਾਂ ਲਾ ਕੇ ਵੀ ਡਏ ਆ। ਬਾਕੀ ਫੇਰ ਇੱਕ ਵਾਰੀ ਇਹ ਆ, ਉਹ ਜਿਹੜੀ ਗੋਲ ਜਿਹਾ ਹੁੰਦਾ ਘੁੰਮਣ ਵਾਲਾ, ਉਹਦੇ 'ਚ ਜ਼ਿਆਦਾ ਨਜ਼ਾਰਾ ਆਉਂਦਾ ਵਾ। ਲਓ ਜੀ, ਇਹਦੇ ਨਾਲ ਜੰਪਿੰਗ ਕਰਕੇ ਉੱਤੇ ਚੜ੍ਹ ਗਏ ਆ, 4-5 ਫੁੱਟ ਹੈਗਾ ਵਾ ਤੇ ਉੱਤੇ ਚੜ੍ਹ ਜਾਈਦਾ। ਬਾਕੀ ਆਪਣਾ ਟਾਈਮ ਪੂਰਾ ਹੋਣ ਵਾਲਾ ਵਾ ਤੇ ਹੁਣ ਆਈ ਜਾਂਦੇ ਆਪਣੇ ਕੋਲ ਕਿ ਚਲੋ ਬਾਹਰ। ਮੈਂ ਕਿਹਾ ਚਲੋ ਸਾਨੂੰ ਥੋੜ੍ਹਾ ਜਿਹਾ 2 ਮਿੰਟ ਦੇ ਦਿਓ। ਤੇ ਲਓ ਜੀ, ਆਹ ਵੀਰ ਆ ਗਿਆ, ਸਾਨੂੰ ਹੁਣ ਕਹਿਣ ਲੱਗਾ ਵੀ ਚਲੋ। ਤੇ ਬਾਕੀ ਤੁਸੀਂ ਵੀ ਇੱਥੇ ਹੋ ਕੇ ਆਓ, ਬਹੁਤ ਵਧੀਆ ਚੀਜ਼ ਆ, ਬਹੁਤ ਵਧੀਆ। ਵੀਕਐਂਡ ਤੋਂ ਅੱਗੋਂ ਪਿੱਛੋਂ ਜਾਓਗੇ ਤਾਂ ਵਧੀਆ ਵਾ।